Ludhiana ਦੇ ਮਲਹਾਰ ਰੋਡ ਤੇ ਸਥਿਤ ਇੱਕ Boutique ਦੀ ਦੁਕਾਨ ਨੂੰ ਅਚਾਨਕ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਫਾਇਰ ਬ੍ਰਿਗੇਡ ਨੂੰ ਅੱਗ ਤੇ ਕਾਬੂ ਪਾਉਣ ਦੇ ਲਈ ਕਾਫੀ ਮੁਸ਼ੱਕਤ ਕਰਨੀ ਪਈ ਹੈ। ਹਾਲਾਂਕਿ ਸਮਾਂ ਰਹਿੰਦੇ ਅੱਗ ਤੇ ਕਾਬੂ ਪਾ ਲਿਆ ਗਿਆ, ਪਰ ਅੰਦਰ ਪਿਆ ਸਮਾਨ ਸੜ ਕੇ ਸਵਾਹ ਹੋ ਜਾਂਦਾ ਹੈ। ਫਾਇਰ ਬ੍ਰਿਗੇਡ ਮੁਲਾਜ਼ਮਾਂ ਨੇ ਦੱਸਿਆ ਕਿ ਸਾਨੂੰ 9:10 ਤੇ ਕਾਲ ਆਈ ਸੀ ਕਿ Boutique ਦੇ ਵਿੱਚ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਤੁਰੰਤ ਦੋ ਗੱਡੀਆਂ ਨੂੰ ਲੈ ਕੇ ਮੌਕੇ ਤੇ ਪੁੱਜੇ, ਜਿਸ ਤੋਂ ਬਾਅਦ ਅੱਗ ਤੇ ਕਾਬੂ ਪਾ ਲਿਆ ਗਿਆ। ਉਹਨਾਂ ਕਿਹਾ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕੱਪੜੇ ਨੂੰ ਅੱਗ ਜ਼ਰੂਰ ਲੱਗੀ ਹੈ ਅਤੇ ਅੰਦਰ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋਇਆ ਹੈ। ਉਹਨਾਂ ਕਿਹਾ ਕਿ ਅੱਗ ਲੱਗਣ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ।
ਸਾਨੂੰ ਫਾਇਰ ਬ੍ਰਿਗੇਡ ਵਿਭਾਗ ਨੂੰ 9:10 ਤੇ ਕਾਲ ਆਈ ਸੀ ਕਿ ਮਲਹਾਰ ਰੋਡ ਤੇ ਕੱਪੜੇ ਦੀ ਦੁਕਾਨ ਨੂੰ ਅੱਗ ਲੱਗੀ ਹੈ। ਅਸੀਂ ਫੌਰੀ ਤੌਰ ਤੇ ਦੋ ਗੱਡੀਆਂ ਲੈ ਕੇ ਮੌਕੇ ਤੇ ਪਹੁੰਚੇ ਹਾਂ। ਇੱਕ ਫਾਇਰ ਟੈਂਡਰ ਨਾਲ ਅਸੀਂ ਪੂਰੀ ਤਰ੍ਹਾਂ ਅੱਗ ਤੇ ਕੰਟਰੋਲ ਕਰ ਲਿਆ ਗਿਆ ਤੇ ਅੱਗ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੈ, ਜੋ ਮਾਲੀ ਨੁਕਸਾਨ ਹੈਗਾ ਉਹ ਇਹ ਓਨਰ ਕੋਲੋਂ ਪੁੱਛ ਕੇ ਪੂਰਾ ਕਲੀਅਰ ਕੀਤਾ ਜਾਏਗਾ ਕਿੰਨਾ ਕੁ ਨੁਕਸਾਨ ਉਹਦਾ ਹੋ ਗਿਆ।
ਸਰ, ਕਾਰਨ ਦਾ ਕੁਝ ਪਤਾ ਲੱਗ ਸਕਿਆ ਜੀ ਫਿਲਹਾਲ?
ਹਾਂਜੀ, ਕਾਰਨ ਇਹ ਫਿਲਹਾਲ ਅਜੇ ਕੁਛ ਨਹੀਂ ਲੱਗਿਆ, ਇਹ ਅਸੀਂ ਗੱਲਬਾਤ ਕਰ ਰਹੇ ਹਾਂ ਉਹਨਾਂ ਨਾਲ।
ਕਾਰਨ? ਅੱਛਾ ਸਰ, ਅੱਗ ਦੇ ਉੱਪਰ ਪੂਰਾ ਕਾਬੂ ਪਾ ਲਿਆ ਜੀ?
ਹਾਂਜੀ, ਪੂਰਾ ਕਾਬੂ ਪਾ ਲਿਆ ਗਿਆ।
ਆਸ ਪਾਸ ਦੀ ਬਿਲਡਿੰਗਾਂ ਦਾ ਵੀ ਕੋਈ ਨੁਕਸਾਨ?
ਹਾਂਜੀ, ਬਚਾਅ ਆ ਜੀ ਉਹਨਾਂ ਦਾ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ।